ਬਿਲਕੁਲ, ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਹੌਸਲਾ ਦੇਣ ਲਈ ਔਰ ਉਹਨਾਂ ਨੂੰ ਇੱਕ ਯਕੀਨ ਦਿਵਾਉਣ ਦੇ ਲਈ ਵੀ ਜਿਹੜੇ ਤੁਹਾਡੇ ਬਾਕੀ ਸਾਰੀ ਸਿੱਖ ਸੰਗਤ ਹੈ, ਸਾਰੀਆਂ ਕਲੱਬਾਂ, ਸਾਰੇ ਪੋਲੀਟੀਸ਼ੀਅਨ, ਮਤਲਬ ਕਾਫੀ ਹਰ ਤਰ੍ਹਾਂ ਹਰ ਵਰਗ ਦਾ ਬੰਦਾ ਤੁਹਾਡੀ ਮਦਦ ਲਈ ਤਤਪਰ ਹੈ ਤੇ ਤੁਸੀਂ ਘਬਰਾਉਣਾ ਨਹੀਂ ਹੈ, ਅਸੀਂ ਤੁਹਾਡੇ ਨਾਲ ਆ। ਇਸ ਚੀਜ਼ ਦਾ ਅਸੀਂ ਉਹਨਾਂ ਨੂੰ ਯਕੀਨ ਦਿਵਾਉਣ ਦੇ ਲਈ ਅੱਜ ਇੱਥੇ ਪਹੁੰਚੇ ਹਾਂ ਤੇ ਜਿੰਨੇ ਵੀ ਸਾਨੂੰ ਗਲੋਬਲ ਤੇ ਜਿਹੜੇ ਕਾਰਿਆਕਰਤਾ ਨੇ ਇਹਨਾਂ ਨਾਲ ਸੰਪਰਕ ਕਰਨ ਤੇ ਜਿਸ ਚੀਜ਼ ਦੀ ਵੀ ਕੋਈ ਲੋੜ ਮਹਿਸੂਸ ਕੀਤੀ ਗਈ ਹੈ, ਚਾਹੇ ਉਹ ਦਵਾਈਆਂ ਹੋਣ, ਚਾਹੇ ਲੀੜਾ ਕੱਪੜਾ ਹੋਵੇ, ਜਿਸ ਤਰ੍ਹਾਂ ਦੀ ਵੀ ਇੱਧਰੋਂ ਦੱਸਿਆ ਜਾਂਦਾ ਉਸ ਤਰ੍ਹਾਂ ਦੀ ਸਮੱਗਰੀ ਲੈ ਕੇ ਜਿਹਨਾਂ ਦੇ ਕੋਲ ਪਹੁੰਚੇ। ਦੇਖੋ ਬੇਟਾ, ਪ- ਅੱਜ ਨਾ ਮੈਂ ਜਦੋਂ ਘਰ ਤੋਂ ਚੱਲਿਆ ਸੀ, ਮੈਂ ਇਹ ਸੋਚ ਕੇ ਚੱਲਿਆ ਸੀ ਮੈਂ ਕਿਸੇ ਦੀ ਆਲੋਚਨਾ ਨਹੀਂ ਕਰਨੀ, ਮੈਂ ਇੱਕ ਬੜਾ ਨੇਕ ਪਰਪਸ ਲੈ ਕੇ ਚੱਲਿਆ ਵੀ ਆਪਾਂ ਅਸੀਂ ਭਰਾਵਾਂ ਦੀ ਅੱਜ ਮਦਦ ਕਰਨੀ ਹੈ। ਹਾਂ ਦੇਖੋ, ਜਦੋਂ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਤਾਂ ਰਹਿ ਜਾਂਦੀਆਂ ਨੇ, ਅਦਰਵਾਈਜ਼ ਜਿਹੜੀ ਇਹ ਨਦੀਆਂ ਨਾਲੇ ਡਰੇਨਾਂ ਸਾਰੀਆਂ ਦਾ ਮੁਕੰਮਲ ਕੰਮ ਹੋਇਆ ਹੁੰਦਾ ਤੇ ਸ਼ਾਇਦ ਇੰਨਾ ਪਾਣੀ ਦਾ ਲੈਵਲ ਉੱਚਾ ਨਾ ਜਾਂਦਾ। ਕਮੀਆਂ ਤਾਂ ਦੇਖੋ ਕਿਤੇ ਨਾ ਕਿਤੇ ਹੁੰਦੀਆਂ ਨੇ, ਪਰੰਤੂ ਹੁਣ ਸਮਾਂ ਇਹੋ ਜਿਹਾ ਵੀ ਹੁਣ ਸਾਨੂੰ ਇੱਕ ਦੂਸਰੇ ਨੂੰ ਨਿੰਦਣ ਦੀ ਬਜਾਏ ਹੁਣ ਅਸੀਂ ਕੰਮ ਵੱਲ ਧਿਆਨ ਦੇ ਰਹੇ ਹਾਂ ਵੀ ਜਿੰਨੀ ਵੀ ਰਾਹਤ ਆਪਦੇ ਭੈਣ ਭਰਾਵਾਂ ਨੂੰ ਪਹੁੰਚਾ ਸਕਦੇ ਹੋ ਉਨੀ ਪਹੁੰਚਾ ਰਹੇ। ਬਿਲਕੁਲ ਅਠਾਸੀ ਦੇ ਮੈਂ ਦੇਖੇ ਨੇ ਤੇ ਸੇਮ ਹਾਲਾਤ ਹੀ ਬਣ ਰਹੇ ਨੇ ਅਠਾਸੀ ਵਰਗੇ ਇਸ- ਇਸ ਵਾਰ ਵੀ, ਕਿਉਂਕਿ ਇਸ ਵਾਰ ਕਦੇ ਵੀ ਭੂਗੋਲਿਕ ਤੌਰ ਤੇ ਇੰਨਾ ਜ਼ਿਆਦਾ ਏਰੀਆ ਕਦੇ ਹੜ੍ਹਾਂ ਦੀ ਮਾਰ ਹੇਠਾਂ ਇਕੱਠਾ ਨਹੀਂ ਆਇਆ ਸੀ।
ਹਾਂਜੀ।
ਕਦੇ ਅਹ, ਘੱਗਰ ਤੂਫਾਨ ਆ ਗਿਆ, ਕਦੇ ਬਿਆਸ ਚ ਆ ਗਿਆ, ਕਿ ਵੰਡਵਾਂ ਚ ਆਉਂਦਾ ਹੁੰਦਾ। ਇਸ ਵਾਰ ਕੁਛ ਪਰਮਾਤਮਾ ਦੀ ਕਰੋਪੀ ਕਹਿ ਸਕਦੇ ਹੋ ਨਾ, ਬਾਰਿਸ਼ ਵੀ ਲਗਾਤਾਰ ਉੱਪਰੋਂ ਦਬਾਅ ਬਣਾ ਰਹੀ ਹੈ ਤੇ ਜਿਹੜਾ ਡੈਮਾਂ ਦਾ ਪ੍ਰਭਾਵ ਉਹ ਤਾਂ ਹੈਗਾ ਹੀ ਹੈਗਾ, ਤੇ ਦੂਜੀ ਡਰੇਨਾਂ ਵਗੈਰਾ ਦੀ ਮੌਕੇ ਤੇ ਸਫਾਈ ਨਾ ਹੋਣਾ ਜਾਂ ਉਹਦੇ 'ਚ ਕੁਛ ਕਮੀਆਂ ਰਹਿ ਗਈਆਂ ਸਰਕਾਰ ਵੱਲੋਂ, ਤਾਂ ਉਹਦਾ ਕਰਕੇ ਦਿੱਕਤ ਥੋੜ੍ਹੀ ਜ਼ਿਆਦਾ ਆ ਰਹੀ ਹੈ। ਦੇਖੋ, ਮਨ ਦੇ ਵਿੱਚ ਇੱਕ ਰਹਿਮ ਹੀ ਇਸ ਤਰ੍ਹਾਂ ਤੇ ਅਸੀਂ ਜਦੋਂ ਕਿਸਾਨੀ ਦਾ ਤਾਂ ਪਹਿਲਾਂ ਹੀ ਲੱਕ ਟੁੱਟਿਆ ਪਿਆ, ਜੇ ਆਪਾਂ ਮਹਿੰਗਾਈ ਦੇ ਸਿਰ ਦੇਖੀਏ ਪਹਿਲਾਂ ਹੀ ਕਿਸਾਨ ਹੈ ਜਿਹੜਾ ਬਹੁਤ ਕਰਜ਼ੇ ਦੀ ਮਾਰ ਹੇਠ ਹੈਗਾ, ਪਰ ਪਰੰਤੂ ਉਸਦੇ ਉਪਰੰਤ ਜਦੋਂ ਇਹੋ ਜਿਹੀ ਆਫਤਾਂ ਪੈ ਜਾਂਦੀਆਂ ਫਿਰ ਤਾਂ ਦੁਬਾਰਾ ਖੜੇ ਹੋਣਾ ਬਹੁਤ ਔਖਾ ਹੋ ਜਾਂਦਾ ਹੈ। ਪਰ ਮੁਸ਼ਕਲ ਦੀ ਘੜੀ ਦੇ ਵਿੱਚ ਫਿਰ ਹੱਥ ਖੜੇ ਕਰਨੇ ਵੀ ਠੀਕ ਨਹੀਂ, ਹਾਲਾਤ ਜਿੰਨ ਭਾਵੇਂ ਕਠਿਨ ਨੇ, ਲੜਾਂਗੇ ਜ਼ਰੂਰ। ਸਾਡਾ ਆਈ ਵਾਰ ਜਿਹੜੀ ਗਲੋਬਲ ਸਿੱਖ ਵਾਲੇ ਮੁੰਡੇ ਅਮਰਪ੍ਰੀਤ ਦੀ ਸਾਰੀ ਟੀਮ ਹੈ, ਇਹ ਇੱਕ ਸਾਰੇ ਰਲ ਮਿਲ ਕੇ ਕੰਮ ਕਰਦੇ। ਪਹਿਲਾਂ ਵੀ ਜਦੋਂ ਘੱਗਰ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀ ਉਦੋਂ ਉਹਨਾਂ ਦੇ ਕਰਾਹ ਲਾਉਣ ਤੱਕ ਵੀ ਸਾਡਾ ਇਹਨਾਂ ਨਾਲ ਹੀ ਸੰਪਰਕ ਹੁੰਦਾ, ਜਿੱਥੇ ਹੁੰਦਾ ਤਕਰੀਬਨ ਉੱਥੇ ਅਸੀਂ ਪਹੁੰਚ ਜਾਂਦੇ ਹਾਂ। ਤੇ ਇਹ ਜਿਹੜੀ ਗਲੋਬਲ ਸਿੱਖ ਹੈ ਇੱਕ ਜਰੀਆ ਹੈ, ਇਹਨਾਂ ਕੋਲ ਅ, ਉਸ ਏਰੀਏ ਦੀ ਭੂਗੋਲਿਕ ਜਾਣਕਾਰੀ ਹੁੰਦੀ ਹੈ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਨਹੀਂ ਤਾਂ ਪਿੰਡਾਂ ਦੇ ਵਿੱਚੋਂ ਲੋਕਾਂ 'ਚ ਸ਼ਰਧਾ ਬਹੁਤ ਜ਼ਿਆਦਾ ਹੈ। ਮੈਂ ਕੱਲ੍ਹ ਸਾਡੇ ਪਿੰਡ ਚੋਂ ਵੀ ਦੋ ਟਰਾਲੀਆਂ ਰਾਸ਼ਨ ਦੀਆਂ ਇਕੱਠੀਆਂ ਹੋਈਆਂ ਨੇ, ਪਰੰਤੂ ਉਹਨਾਂ ਬੱਚਿਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਣਾ ਕਿੱਥੇ ਹੈ। ਪਰੰਤੂ ਇਹਨਾਂ ਦਾ ਇੱਕ ਇਹ ਬੜੇ ਅਹ, ਸੁਲਝੇ ਹੋਏ ਤਰੀਕੇ ਦੇ ਨਾਲ ਸਾਰੀ ਮੁਹਿੰਮ ਚਲਾਉਂਦੇ ਆ, ਅਹ, ਸਾਰੇ ਏਰੀਆ ਨੂੰ ਅਹ, ਸਰਕਲਾਂ 'ਚ ਵੰਡ ਕੇ ਕਿੱਧਰ ਕੀ ਭੇਜੋ, ਉਹ ਇਹ ਮਤਲਬ ਇਸ ਕਰਕੇ ਇੱਥੋਂ ਬਸ ਸਹੀ ਜਾਣਕਾਰੀ ਮਿਲਦੀ ਹੈ। ਅਸੀਂ ਵੀ ਕੱਲ੍ਹ ਪਹਿਲਾਂ ਇਹਨਾਂ ਨੂੰ ਫੋਨ ਕੀਤਾ ਵੀ ਅਸੀਂ ਆਉਣਾ ਚਾਹੁੰਦੇ ਹਾਂ, ਸਾਨੂੰ ਦੱਸੋ ਅਸੀਂ ਕਿਹੜੇ ਪਾਸੇ ਆਈਏ, ਤਾਂ ਫਿਰ ਉਹਦੇ ਹਿਸਾਬ ਨਾਲ ਜਿਹੜੀ ਸੇਵਾ ਉਹ ਸਹੀ ਅਹ, ਸ਼ਬਦਾਂ 'ਚ ਹੋ ਜਾਂਦੀ ਹੈ। ਦੇਖੋ ਜੀ, ਮੈਂ ਜੇ ਜੇ ਤੁਸੀਂ ਪੰਜਾਬ ਦੀ ਸਰਕਾਰ ਬਾਰੇ ਮੇਰਾ ਮਨ ਸੀ ਮੈਂ ਨਾ ਬੋਲਾਂ, ਪਰ ਤੁਸੀਂ ਫੇਰ ਸਵਾਲ ਮੈਨੂੰ ਏਦਾਂ ਦਾ ਸਰਕਾਰ ਤੇ ਕਰ ਦਿੰਦੇ ਹੋ। ਸਰਕਾਰ ਨੂੰ ਮੈਂ ਸ਼ੁਰੂ ਤੋਂ ਦੇਖ ਰੱਖੀ, ਇਸ ਬਦਲਾਅ ਨੇ ਤਾਂ ਸਾਨੂੰ ਬਿਲਕੁਲ ਮਾਰ ਹੀ ਦਿੱਤਾ ਹੈ। ਬਸ ਮੈਂ ਹੋਰ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੈਂ ਤਾਂ ਤੁਹਾਨੂੰ ਪਰਿਵਾਰਕ ਤੌਰ ਤੇ ਵੀ ਇਸ ਬਦਲਾਅ ਦਾ ਮੰਨਿਆ ਹੋਇਆ ਤੁਹਾਡੇ ਸਾਹਮਣੇ ਖੜਾ ਪਰੰਤੂ ਫਿਰ ਵੀ ਜਿਹੜੇ ਸਾਡੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਲੋਕ ਹੁੰਦੇ ਨੇ, ਪਰ ਉਹਨਾਂ ਨੂੰ ਇਹ ਲੱਗਦਾ ਵੀ ਕੌਣ ਕਿੱਥੇ ਕੀ ਕਰੀ ਜਾਂਦਾ।
ਹਾਂ।
ਪਰੰਤੂ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦਾ, ਹਰ ਇਨਸਾਨ ਜਿਹੜਾ ਪੰਜਾਬ ਦਾ ਵਾਸੀ ਹੈ, ਉਹ ਇਹਨਾਂ ਹੜ੍ਹਾਂ ਤੋਂ ਚਿੰਤਤ ਹੈ, ਆਪਣੀ ਜਗ੍ਹਾ ਤੋਂ ਕੁਛ ਨਾ ਕੁਛ ਜਿੰਨਾ ਵੀ ਉਹ ਕਰਨਾ ਚਾਹੁੰਦਾ ਕਰ ਰਿਹਾ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਲੋਕ ਕੈਮਰੇ ਦੇ ਸਾਹਮਣੇ ਆਉਣ। ਤੁਸੀਂ ਕੈਮਰੇ ਦਾ, ਇਸ ਸੋਸ਼ਲ ਮੀਡੀਆ ਦੀ ਸਹੂਲਤ ਦਾ ਇੰਨਾ ਜ਼ਿਆਦਾ ਗਲਤ ਵਰਤੋਂ ਨਾ ਕਰਿਆ ਕਰੋ ਵੀ ਤੁਸੀਂ ਹਰ ਇੱਕ ਨੂੰ ਮੰਦਾ ਬੋਲਣ ਲੱਗ ਜਾਓ ਹਰੇਕ ਜਗ੍ਹਾ ਦੇ ਉੱਤੇ, ਫਲਾਨਾ ਕੀ ਕਰਦਾ, ਫਲਾਨਾ ਹੀ ਕਰਦਾ। ਸਾਰੇ ਹੀ ਕਰ ਰਹੇ ਨੇ। ਮੈਂ ਜਿੰਨੇ ਵੀ ਲੋਕ, ਚਾਹੇ ਉਹ ਪੋਲੀਟੀਸ਼ੀਅਨ ਹੈ, ਚਾਹੇ ਸਮਾਜਿਕ ਕਾਰਜਕਰਤਾ, ਜਿਹੜੇ ਇਸ ਨੇਕ ਕੰਮ ਦੇ ਵਿੱਚ ਲੱਗੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਅਸੀਂ ਜਿੰਨਾ ਚਿਰ ਇਹ ਮੁਸ਼ਕਲ ਤੋਂ ਛੁਟਕਾਰਾ ਨਹੀਂ ਹੁੰਦਾ, ਓਨਾ ਚਿਰ ਅਸੀਂ ਇਹਨਾਂ ਲੋਕਾਂ ਦਾ ਸਾਥ ਦਿੰਦੇ ਰਹਾਂਗੇ।